ਲਓ ਜੀ ਵਾਹਿਗੁਰੂ ਜੀ, ਚਾਹ ਪਾਣੀ ਕਰ ਲਿਆ ਆਪਾਂ ਨੇ। ਚਾਹ ਕਰ ਲਈਏ, ਦੁੱਧ ਪਿਆ ਹੁਣ ਉਹਨਾਂ ਦਾ ਛੋਟਿਆਂ ਨੰਨਿਆਂ ਛੋਟਿਆਂ ਦਾ। ਹੁਣ ਕੇਨੀ ਧੋ ਦਈਏ ਆਪਾਂ, ਕੇਨੀ ਧੋ ਦੀ, ਕੇਨੀਆਂ ਧੋ ਕੇ ਰੱਖ ਦਈਏ, ਫਿਰ ਆਪਾਂ ਚੱਲਦੇ ਹਾਂ ਧਾਰਾਂ ਕੱਢਣ ਤੇ ਕੰਮ ਨਿਬੇੜ। ਹਾਂ ਮਾਣੋ, ਹਾਂ ਕੀ ਖਾਣਾ? ਚੂਰੀ, ਚੂਰੀ ਕੁੱਟਦੀ ਆ ਮਾਣੋ ਮੈਂ ਚੂਰੀ। ਲਓ ਜੀ ਵਾਹਿਗੁਰੂ ਜੀ, ਚੂਰੀ ਕੁੱਟ ਲਈ ਆਪਾਂ ਨੇ, ਪਾ ਲਿਆ ਘਿਓ ਬੰਬਾ ਤੇ ਇਹਦੇ ਵਿੱਚ ਪਾ ਦਾਂ, ਨੰਨੇ ਮੁੰਨੇ ਖਾ ਲੈਣਗੇ ਛੋਟੇ। ਇੱਕ ਤਾਂ ਵਗ ਗਿਆ ਨੰਨਾ ਮੁੰਨਾ, ਆ ਦੂਜੇ ਨੇ ਜਿਹੜੇ ਇਹ ਖਾ ਲੈਣਗੇ ਤੇ ਦੁਪਹਿਰੇ ਚਾਹ ਨਾਲ ਵੀ ਖਾ ਲਾਂਗੇ, ਵਧੀਆ ਲੱਗਦੀ ਆ ਫਿਰ। ਆ ਭਰ ਧਨੀਆ ਹੁਣ ਖਾ ਲੈਣਗੇ। ਇਹਨੂੰ ਕਰੀਏ ਸਾਫ਼ ਕੰਸ ਨੂੰ, ਇੱਥੋਂ ਸਫਾਈ ਕਰੀਏ ਹੁਣ ਕੰਸ ਸਾਰਾ। ਤੇ ਲੋ ਜੀ, ਸਾਫ਼ ਸਾਫ਼ ਕਰਕੇ ਝਾੜੂ ਪੋਚਾ ਕਰਤਾ, ਕਰ ਗਈ ਪੀਤੀ ਇਕੱਠਾ ਸੋਫਾ ਦਾ ਕਵਰ। ਲੋ ਜੀ, ਕੰਮ ਨਿਬੜ ਗਿਆ ਆਪਣਾ, ਇੱਧਰਲੇ ਕਮਰੇ ਦਾ ਨਿਬੜ ਗਿਆ, ਸਾਫ਼ ਕਰਤਾ ਆਪਾਂ ਨੇ, ਨਿਬੜ ਗਿਆ। ਇੱਧਰ ਵੀ ਲਗਾਤਾ ਪੋਚਾ ਝਾੜੂ। ਉਹ ਨੰਨੂ ਦੇ ਕੱਪੜੇ ਰੱਖੇ ਹੋਏ ਨੇ ਧੁੱਪੇ, ਉੱਥੇ ਧੁੱਪ ਬੜੀ ਪੈਂਦੀ ਆ, ਉੱਧਰੋਂ ਸੁੱਕ ਜਾਣਗੇ। ਚਲੋ ਜੀ, ਨਿਬੇੜਤਾ ਵੀ ਕਮਰਾ, ਤੇ ਬਾਹਰ ਪਾਉਣ ਨਾਲੋਂ ਫਿਰ ਅੰਦਰੇ ਪਾ ਦੇਣੀ ਆ, ਸੁੱਕ ਜਾਂਦੇ ਨੇ ਕੱਪੜੇ ਹਨਾ ਨੰਨੂ ਦੇ। ਚਲੋ ਜੀ, ਇੱਧਰ ਵੀ ਕੰਮ ਨਿਬੜ ਗਿਆ ਆਪਣਾ। ਪੀਤੀ ਤਾਂ ਮੇਰੀਆਂ ਰੱਖੀ ਬੈਠੀ ਆ, ਪੱਖੀਆਂ ਫੋਲਦੀ ਆ। ਲੈ ਜਾ ਨਾਨੀ ਦਾ ਸਮਾਨ, ਦਾਜ ਦਾ, ਨਾਨੀ ਦਾ ਦਾਜ ਦਾ ਸਮਾਨ। ਤੂੰ ਵੀ ਬੁਣੇਗੀ?
ਹਾਂ, ਲੈ ਜਾ।
ਉਹ ਪਈਆਂ ਨੇ ਦੋ, ਚੱਕ ਉਹਨਾਂ ਨੂੰ ਵਿੱਚ ਰੱਖ ਦੇ। ਇਹਨਾਂ ਨੂੰ ਕੀ ਕਰਨਾ, ਵਿੱਚ ਨਹੀਂ ਰੱਖਣੀਆਂ। ਤਾਂ ਕਮਲੀ ਕੱਢ ਕੇ ਬਹਿ ਗਈ ਵਿੱਚ।
ਇੱਧਰ ਉਰਾਂ ਤਾਂ ਨਹੀਂ ਪਈਆਂ।
ਆਹ ਨੈਪਕਿਨ ਵੀ ਨਾਲ ਦਿੰਦੇ ਨੇ। ਹੂੰ। ਚੱਲ ਖੋਲ ਫਿਰ, ਅਸੀਂ ਵੀ ਖਾ ਕੇ ਦੇਖ ਲਈਏ ਭੋਰਾ ਕੀ ਹੁੰਦਾ ਇਹਦੇ ਵਿੱਚ, ਸਾਨੂੰ ਵੀ ਪਤਾ ਲੱਗ ਜਾਵੇ।
ਮੈਂ ਕਹਿੰਦਾ ਮੈਂ ਦੱਸਣਾ ਹੀ ਭੁੱਲ ਗਿਆ ਸੀ।
ਲੋ ਜੀ ਵਾਹਿਗੁਰੂ ਜੀ, ਰਸੋਈ ਚ ਆ ਗਏ ਆਪਾਂ। ਰਸੋਈ 'ਚ ਆਪਣੀ ਚਾਹ ਬਣਾ ਲਈ। ਚਾਹ ਬਣਾ ਕੇ ਹੁਣ ਆਪਾਂ ਰੱਖ ਲਈਏ ਕੇਨੀਆਂ ਧੋ ਲਈਏ ਪਹਿਲਾਂ, ਹਨਾ। ਕੇਨੀਆਂ ਧੋ ਕੇ ਰੱਖ ਲਈਏ, ਛੋਟੀ ਕੇਨੀ ਸੀ ਇੱਕ ਹੋਰ। ਫਿਰ ਧਾਰਾਂ ਕੱਢ ਕੇ ਆ ਕੇ ਫਿਰ ਦੁੱਧ ਮਿਲਾਂਗੇ, ਦੁੱਧ ਪਾ ਦਾਂਗੇ ਤੇ ਢੱਕਣ ਲਗਾ ਦਈਏ ਇਹਨਾਂ ਇਹ ਢੱਕਣ ਨਹੀਂ।
ਲੋ ਜੀ, ਕੰਮ ਨਿਬੜ ਗਿਆ। ਹੁਣ ਧਾਰਾਂ ਕੱਢੀਏ ਆਪਾਂ, ਧਾਰਾਂ ਕੱਢ ਕੇ ਲਿਆਉਂਦੇ ਹਾਂ, ਫਿਰ ਕਰਦੇ ਹਾਂ ਕੰਮ। ਇੱਧਰੋਂ ਚੱਕ ਲਈਏ ਆਪਾਂ ਕੱਪੜੇ। ਹੁਣ ਰਾਤ ਨੂੰ ਧੋਤੇ ਸੀਗੇ, ਰਾਤ ਨੂੰ ਧੋ ਕੇ ਅੱਜ ਹੋ ਗਏ ਸੀਗੇ ਰਾਤ ਲੇਟ, ਤੇ ਫਿਰ ਮੈਂ ਇੱਥੇ ਪਾਤੇ ਗੱਦਿਆਂ ਤੇ ਪਾ ਦੇਣੀ ਇੱਥੇ। ਚੱਕਦੀ ਹੁਣ ਇਹਨਾਂ ਨੂੰ, ਸੁੱਕ ਗਏ ਹੋਣੇ ਤਾਂ ਰਾਤੋਂ ਰਾਤ, ਹੋਰ ਸੁੱਕੇ ਪਏ ਨੇ। ਗਰਮੀ ਇੰਨੀ ਆ, ਨੰਨੇ ਮੁੰਨੇ ਦੇ ਹੋ ਜਾਂਦੇ ਨੇ ਨਿੱਕਰਾਂ ਨੂੰ ਨਿੱਕਰਾਂ ਨੁੱਕਰਾਂ। ਇਹਨਾਂ ਨੂੰ ਚੱਕੂਗੀ, ਫੇਰ ਝਾੜੂ ਪੋਚਾ ਕਰਾਂਗੇ। ਅੱਜ ਹਵਾ ਵੀ ਬੜੀ ਵਧੀਆ ਚੱਲਦੀ ਆ ਤੇ ਉਹ ਪਾਤੇ ਸੀਗੇ ਤੇ ਹਵਾ ਬੜੀ ਚੱਲਦੀ ਆ ਤੇ ਅੱਜ ਕਿੰਨਾ ਸੋਹਣਾ ਮੌਸਮ ਵਧੀਆ। ਦੇਖੋ ਸੂਰਜ, ਹਵਾ ਵੀ ਵਧੀਆ ਚੱਲਦੀ ਆ। ਦੇਖੋ ਕਿੰਨੀ ਸੋਹਣੀ ਸਵੇਰ ਦਾ ਸੂਰਜ। ਪਾਠ ਹੋ ਰਿਹਾ ਇੱਧਰ। ਲੈ ਇੱਧਰ ਜੀਰੀ ਵੀ ਲਾਤੀ ਸੀ ਉਹਨੇ ਦਿਆਂ ਨੇ ਤਾਂ ਹੋਰ ਉੜ ਸਾਜਰੇ ਹੀ ਨਿਬੇੜ ਵੀ ਦਿੱਤਾ। ਪਾਣੀਓ ਪਾਣੀ ਫਿਰਦਾ ਸੀਗਾ, ਮੈਂ ਤਾਂ ਦੇਖਿਆ ਹੀ ਨਹੀਂ। ਜੀਰੀ ਵੀ ਚੱਕਤੀ। ਇਹ ਆਹ ਦੀ ਆਹ ਫਿਰਦੇ ਨੇ ਭਾਈ ਜੀਰੀ ਲਾਉਂਦੇ, ਆਹ ਫਿਰਦੇ ਨੇ। ਤੜਕੀ ਲੱਗੇ ਪਏ ਨੇ ਉਹਦਾ ਠੰਡੇ ਠੰਡੇ ਚੱਕ ਤੇ ਫੱਟੇ। ਆਹ ਦੇ ਉਹ ਫਿਰਦੇ ਨੇ ਭਾਈ ਜੀਰੀ ਵਾਲੇ, ਜੀਰੀ ਲਾਉਂਦੇ ਹਨਾ। ਹਾਂ, ਆਹ ਦੇ ਫਿਰਦੇ ਜੀਰੀ ਲਾਉਂਦੇ, ਉਹ ਫਿਰਦੇ ਨੇ ਭਾਈ। ਇੰਨੇ ਸਾਜਰੇ ਕੰਮ ਨਿਬੇੜਤਾ। ਪਰ ਹੋ ਗਈ ਅੱਜ ਦਸ ਤਰੀਕ, ਗਿਆਰਾਂ ਗਿਆਰਾਂ ਹੋ ਗਈ। ਦੋ ਦਿਨ ਚ ਨਿਬੇੜ ਤੇ ਇੱਧਰ ਦੇਖਿਆ ਹੀ ਨਹੀਂ ਆ ਕੇ। ਦੋ ਦਿਨ ਦੋ ਦਿਨ ਇੱਧਰ ਦੇਖਿਆ ਨਹੀਂ ਅਸੀਂ ਸੂਰਜ। ਦੋ ਦਿਨ ਇੱਧਰ ਆਏ ਨਹੀਂ ਆਪਾਂ, ਇੱਧਰ ਝਾਕੀ ਨਹੀਂ ਆਏ ਤਾਂ ਹੈਗੇ ਆ ਕਮਰੇ 'ਚ, ਵੈਸੇ ਬੈਠਦੇ ਨਹੀਂ ਹੁਣ ਗਰਮੀ ਕਰਕੇ, ਨੰਨੂ ਕਰਕੇ, ਛੋਟੇ ਕਰਕੇ। ਤੇ ਪਰ ਦੋ ਦਿਨ ਚ ਨਿਬੇੜਤਾ। ਹਾਂ, ਕੱਲ੍ਹ ਲਾਈ ਹੋਣੀ ਤੇ ਉਹ ਲਾ ਰਹੇ ਨੇ ਹਰੀ ਹਰੀ, ਕੱਲ੍ਹ ਲਾਈ ਹੋਣੀ ਤੇ ਆਪਾਂ ਆਏ ਨਹੀਂ ਇੱਧਰ ਕੱਲ੍ਹ, ਤੇ ਉੱਧਰ ਹੀ ਫੜ ਜਾਂਦੇ ਆ, ਨੰਨੂ ਨੂੰ ਲੈ ਕੇ ਬਹਿ ਜਾਂਦੇ ਆ, ਇੱਧਰ ਆਏ ਨਹੀਂ। ਇਹ ਦੇਖੋ ਰਾਤ ਹਰਿਆਈ ਹਰਿਆਈ ਵੈਸੇ ਸੋਹਣੀ ਲੱਗਦੀ ਹੈ। ਦੇਖੋ ਹਰੇ ਹਰੇ ਘਾਹ, ਕੱਖ ਕੱਖ ਕਿੰਨੇ ਸੋਹਣੇ ਲੱਗਦੇ ਨੇ, ਹਰੀ ਹਰੀ ਹਰਿਆਈ ਓ ਹਰਿਆਈ। ਹਵਾ ਵੀ ਵਧੀਆ ਚੱਲਦੀ ਅੱਜ, ਪੂਰਾ ਚੱਲਦਾ। ਕਿੰਨਾ ਸੋਹਣਾ ਮੌਸਮ ਸਵੇਰੇ ਸਵੇਰੇ ਤੇ ਸੂਰਜ ਚੜ੍ਹ ਰਿਹਾ। ਹਾਲੇ ਤਾਂ ਪਾਠ ਹੋ ਰਿਹਾ ਇੱਧਰ ਤੇ ਇੱਧਰ ਇੱਕ ਇੱਕ ਇੱਧਰ ਸਾਹਮਣੇ ਹੋ ਰਿਹਾ, ਬਾਬੇ ਪਾਠ ਕਰਦੇ ਨੇ ਹਲੇ। ਕਿੰਨੀ ਵਧੀਆ ਹਵਾ ਆ ਗਈ। ਚਲੋ ਜੀ, ਆਪਾਂ ਕਰੀਏ ਆਪਣਾ ਕੰਮ ਹੁਣ। ਧਾਰਾਂ ਕੱਢ ਲਿਆਏ ਆਪਾਂ, ਹੁਣ ਚੱਕ ਲਈਏ ਕੱਪੜੇ ਕੁੱਪੜੇ ਇੱਥੋਂ ਨੰਨੂ ਦੇ ਨਾਲੇ।
ਤੇ ਨਾਲੇ ਝਾੜੂ ਲਗਾ ਦਈਏ ਹਨਾ, ਜਾਨੂੰ ਨੰਨੂ ਨਹੀਂ ਪਏ ਨੇ ਛੋਟੇ ਨੰਨੂ ਪਿਆ, ਫਿਰ ਉਹ ਚੱਕਣਾ ਪੈਂਦਾ, ਫਿਰ ਰੋਂਦਾ ਵਾਲਾ ਮੈਨੂੰ ਚੱਕੋ, ਬਾਹਰ ਲੈ ਕੇ ਜਾਓ। ਅੱਜ ਬਾਹਰ ਗੇੜਾ ਦੇ ਕੇ ਲਿਆਉਂ ਉਹਨੂੰ ਹਵਾ 'ਚ, ਤੇ ਹਲੇ ਪਿਆ ਰਹਿਣ ਦੋ, ਉਹਨੇ ਕੰਮ ਨਹੀਂ ਕਰਨ ਦੇਣਾ ਫਿਰ ਮੈਨੂੰ। ਤੇ ਹਵਾ 'ਚ ਗੇੜਾ ਦੇ ਕੇ ਲਿਆਉਂ ਉਹਨੂੰ ਬਾਹਰ, ਜਾਂ ਇੱਥੇ ਹੀ ਬਿਠਾ ਲੂੰ, ਇੱਧਰ ਵੀ ਹਵਾ ਵਧੀਆ। ਚਲੋ ਜੀ, ਕਰੀਏ ਹੁਣ ਕੰਮ ਆਪਾਂ। ਲਓ ਜੀ ਵਾਹਿਗੁਰੂ ਜੀ, ਕੱਪੜੇ ਚੱਕ ਤੇ ਨੰਨੂ ਦੇ ਇੱਥੋਂ ਤੇ ਝਾੜੂ ਲਗਾਤਾ, ਪੋਚਾ ਲਗਾਉਂਦੇ ਆ, ਫੇਰ ਉੱਧਰਲਾ ਕਮਰਾ ਸੁੰਬਰਾਂਗੇ। ਹਲੇ ਬੱਚੇ ਉੱਧਰ ਪਏ ਨੇ ਤੇ ਆਪਾਂ ਸੁੰਬਰ ਦੰਦੇ ਆ। ਫੇਰ ਝਾੜੂ ਲਗਾਤਾ, ਸੋਫੇ ਇੱਧਰ ਸੈੱਟ ਕਰਾਂਗੇ ਫੇਰ ਇੱਧਰੋਂ। ਪਹਿਲਾਂ ਪੋਚਾ ਲਾ ਦੂੰਗੀ ਇੱਧਰ, ਪੋਚਾ ਲਾ ਕੇ ਫੇਰ ਸੈੱਟ ਕਰ ਦੂੰ ਇੱਧਰ ਨੂੰ। ਨਾਲੇ ਇੰਨੇ ਆਪਾਂ ਹੁਣ ਚੱਲੀਏ ਬਾਹਰ, ਬਾਹਰ ਨੂੰ ਕੀ ਕੰਮ ਕਰਦੇ ਆ ਤੁਹਾਨੂੰ ਦਿਖਾਉਣੇ ਆ ਆਪਾਂ। ਤੇ ਲੋ ਬਾਹਰ ਵੀ ਝਾੜੂ ਲਾਤਾ, ਝਾੜੂ ਲਾ ਕੇ ਇਹਦੇ 'ਚ ਪਾਣੀ ਪਾਤਾ। ਇਹ ਪੇਡੇ ਨੇ, ਇਹਨਾਂ 'ਚ ਪਾਣੀ ਪਾਤਾ ਥੋੜ੍ਹਾ ਜਿਹਾ। ਆਹ ਕਲਮਾਂ ਲਾਈਆਂ ਨੇ, ਇੱਥੇ ਵੀ ਝਾੜੂ ਲਗਾਤਾ। ਤੇ ਅੱਜ ਹਾਰੇ ਨੂੰ ਆਪਾਂ ਪਾਂਡੂ ਦੇਵਾਂਗੇ, ਪਾਂਡੂ ਦੇ ਕੇ ਫਿਰ ਇੱਥੇ ਦਾਲ ਧਰ ਦਾਂਗੇ ਹਨਾ। ਤੇ ਹੁਣ ਮੈਂ ਪਾਂਡੂ ਫੇਰਦਾ, ਗੋਹਾ ਮਿੱਟੀ ਪਹਿਲਾਂ ਫੇਰਤੀ ਤੀ ਇੱਕ ਦਿਨ, ਬਸ ਉਰੇ ਕੁਛ ਧਰਿਆ ਨਹੀਂ ਸੀਗਾ, ਇਹਦੇ ਕਰਕੇ ਪਾਂਡੂ ਫੇਰਿਆ ਨਹੀਂ। ਅੱਜ ਪਾਂਡੂ ਫੇਰਦੇ ਹਾਂ। ਅੱਜ ਕੀ ਬਣਾਉਂਦੇ ਆ ਤੁਹਾਨੂੰ ਦਿਖਾਵਾਂਗੇ ਸਮਾਰ ਕੇ।
ਖੁਸ਼ਬੂ ਬੜੀ ਸੋਹਣੀ ਲੱਗ ਰਿਹਾ ਹੈ ਬ੍ਰੈਡ।
ਆ ਦੋ ਕੈਨੀਆਂ ਤਾਂ ਸਾਫ਼ ਨੇ, ਆਹ ਧਰਨੀਆਂ ਨੇ। ਕੱਟ ਕਰਦਾ ਆ, ਦੋ ਤਾਂ ਧੋਤੀਆਂ ਹੋਈਆਂ ਹੁੰਦੀਆਂ ਨੇ। ਵਿੱਚ ਕੁੱਕਰ ਤੇ ਲੋ ਜੀ, ਚਾਹ ਪਾਉਣ ਲਈਏ ਹੁਣ ਇੱਧਰ ਚਾਹ ਰਿੱਝ ਗਈ। ਇੱਧਰ ਇੱਧਰ ਆਪਾਂ ਪਾ ਤੇ ਆਲੂ, ਆਲੂ ਪਾ ਕੇ ਉਬਾਲ ਦਈਏ ਹਨਾ। ਢੱਕਣ, ਇੱਧਰ ਪਾਣੀ ਦੁੱਧ ਧਰ ਦਈਏ ਫੇਰ ਆਪਾਂ ਹੁਣ।
ਨੇ ਨਾ ਸਾਰਾ ਰੈੱਡ ਰੈੱਡ ਪਾਈ ਪਾ ਦਿੰਦੇ ਨੇ, ਠੀਕ ਹੈ।
ਮੈਨੂੰ ਤਾਂ ਪਤਾ ਨਹੀਂ ਕਿਵੇਂ ਬਣਦੀ ਆ ਚਟਨੀ।
ਉਹ ਸੁਣੋ ਤਾਂ ਸਹੀ।
ਹਾਂ, ਸੁਣਦੀ ਹਾਂ।
ਫਿਰ ਫਿਰ ਪਾਈ ਨਾ ਐਵੇਂ ਐਵੇਂ ਉੱਡ ਜਾਂਦੇ ਨੇ, ਤੇਲ ਚ ਗਰਮ ਜਾਂਦੇ ਨੇ, ਬਣ ਜਾਂਦੀ ਹੈ।
ਅੱਛਾ, ਚਟਨੀ
ਹਾਂ।
ਮੈਨੂੰ ਨਹੀਂ ਪਤਾ ਸੀ।
ਫਿਰ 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 ਤੌਲੇ ਚ ਪਾਉਂਦੇ ਆ, ਫਿਰ ਫਰਿੱਜ 'ਚ ਰੱਖੀ ਦੀ, ਫਿਰ ਬਣਦੀ ਹੈ।
ਅੱਛਾ।
ਮੈਂ ਮੈਟ ਪਿਆ ਇੱਥੇ।
ਨਾ, ਉਰੇ ਮੈਟ ਨਹੀਂ ਹੈਗਾ, ਆਹ ਪਿਆ ਪਿੱਛੇ।
ਥੱਲੇ ਆਇਆ।
ਇੱਕ ਮਿੰਟ ਬੇਟਾ ਜੀ, ਪਾ ਲਾ ਪਹਿਲਾਂ।
ਹਾਂ, ਪੈਰ ਸਾਰੇ।